ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Takdeer Suit Collection ਤੇ। ਅੱਜ ਆਪਾਂ ਤੁਹਾਡੇ ਵਾਸਤੇ ਪ੍ਰਿੰਟ ਸੂਟ ਲੈ ਕੇ ਆਏ ਜੀ। ਸੈਲਫ ਪ੍ਰਿੰਟ ਸੂਟ ਨੇਗੇ ਇਹ। ਇਹ ਜਾਮ ਕਾਟਨ ਦੇ ਨੇ। ਜਾਮ ਕਾਟਨ ਦਾ ਕੱਪੜਾ ਬਹੁਤ ਪਿਆਰਾ ਹੈਗਾ। ਇਹ ਆਪਣਾ ਔਰੇਂਜ ਕਲਰ ਹੈ, ਕੈਮਰੇ 'ਚ ਆਪਾਂ ਨੂੰ ਹੋਰ ਦਿਖਾ ਰਿਹਾ, ਦਿਸ ਰਿਹਾ ਥੋੜ੍ਹਾ ਜਿਹਾ ਔਰੇਂਜ ਕਲਰ ਹੈ। ਇਹਦੇ ਵਿੱਚ ਬਲੂ ਕਲਰ ਹੈ, ਦੋ ਕਲਰ ਨੇ ਜਿਹਦੇ ਵਿੱਚ। ਇਹਨਾਂ ਦਾ ਰੇਟ ਰਹੂਗਾ ਜੀ 300 ਰੁਪਇਆ, ਚਾਰਜ ਐਕਸਟਰਾ ਹੋਣਗੇ। ਸਕਰੀਨ ਤੇ ਆਪਣਾ ਨੰਬਰ ਚੱਲ ਰਿਹਾ, ਜੇ ਕਿਸੇ ਵੀ ਮੇਰੀ ਭੈਣ ਨੂੰ ਸੂਟ ਚਾਹੀਦਾ ਹੋਵੇ ਤਾਂ ਸਾਨੂੰ WhatsApp ਕਾਲ ਜਾਂ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਇੱਕ ਆਪਣੇ ਕੋਲ ਇਹ ਸੂਟ ਆਏ ਨੇ ਜੀ, ਔਰੇਂਜ ਕਲਰ ਹੈ ਇਹਨਾਂ ਦਾ, ਔਰੇਂਜ ਕਲਰ ਹੈ, ਬਹੁਤ ਹੀ ਪਿਆਰਾ ਕਲਰ ਹੈ। ਇਹਦੇ ਉੱਪਰ ਕੈਮਰੇ ਨਾਲ ਆਪਾਂ ਨੂੰ ਕਲਰਾਂ ਦਾ ਥੋੜ੍ਹਾ ਫਰਕ ਪੈ ਰਿਹਾ ਹੈਗਾ। ਇਹਦਾ ਕਲਰ ਔਰੇਂਜ ਹੈ ਤੇ ਸੈਲਫ ਪ੍ਰਿੰਟ ਹੈ। ਇਹਦੇ ਵਿੱਚ ਦੇਖੋ, ਇਹ ਸੈਲਫ ਬਣੇ ਹੋਇਆ ਹੈ, ਸੈਲਫ ਪ੍ਰਿੰਟ ਕੱਪੜਾ। ਇਹ ਆਪਾਂ ਪਲੇਨ ਸੂਟ ਵੀ ਬਣਾ ਸਕਦੇ ਹਾਂ, ਲੈਸ ਵਗੈਰਾ ਲਾ ਕੇ ਵੀ ਇਹਨੂੰ ਡਿਜ਼ਾਈਨਿੰਗ ਕਰ ਸਕਦੇ ਹਾਂ। ਬਹੁਤ ਹੀ ਪਿਆਰਾ ਕੱਪੜਾ ਇਹਦਾ, ਕੱਪੜਾ ਵੀ ਬਹੁਤ ਸੋਹਣਾ ਗਾ। ਇਹਦਾ ਰੇਟ ਵੀ ਰਹੂਗਾ 300 ਰੁਪਇਆ। ਇਹ 'ਚ ਆਪਣੇ ਕੋਲੇ ਕਲਰ ਹੋਰ ਵੀ ਹੈਗਾ, ਜਿਵੇਂ ਆ ਗਿਆ ਆਪਣੇ ਕੋਲ ਸਕਿਨ ਕਲਰ, ਇਹ ਵੀ ਸੈਲਫ ਪ੍ਰਿੰਟ ਆ, ਸੇਮ ਹੀ ਹੈ, ਜਿਵੇਂ ਆਪਣਾ ਔਰੇਂਜ ਸੀ ਉਵੇਂ ਇਹ ਹੈਗਾ, ਕਲਰ ਦਾ ਫਰਕ ਹੈ। ਇਹ ਵੀ ਸੈਲਫ ਪ੍ਰਿੰਟ ਹੈ। ਇਸ ਤਰ੍ਹਾਂ ਔਰੇਂਜ ਨਿਚਲੇ ਵਾਲਾ ਵੀ ਸੈਲਫ ਪ੍ਰਿੰਟ ਹੈ, ਇਹ ਵੀ ਸੈਲਫ ਪ੍ਰਿੰਟ ਹੈ। ਇਹਨਾਂ ਦਾ ਰੇਟ ਰਹੂਗਾ ਜੀ 300 ਰੁਪਇਆ। ਇਹਨੂੰ ਆਪਾਂ ਲੈਸ ਵਗੈਰਾ ਲਾ ਕੇ ਡਿਜ਼ਾਈਨ ਪਾ ਕੇ ਬਹੁਤ ਹੀ ਪਿਆਰਾ ਸੂਟ ਬਣਦਾ ਜੀ। ਇਹਦਾ ਰੇਟ ਵੀ ਰਹੂਗਾ 300 ਰੁਪਇਆ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਇਸ ਤਰ੍ਹਾਂ ਦੇ ਹੋਰ ਸੋਹਣੇ ਸੋਹਣੇ ਡਿਜ਼ਾਈਨ ਵੇਖਣ ਲਈ।